ਲੌਂਗ ਦੇ ਚਾਰ ਟੁਕੜੇ ਖਤਮ ਕਰਨਗੇ ਸਿਰ ਦੇ ਵਿੱਚ ਪਈ ਸਿੱਕਰੀ ਨੂੰ। ਛੇਤੀ ਛੇਤੀ ਅਜ਼ਮਾ ਲਓ ਇਹ ਨੁਸਖਾ, ਡੈਂਡਰਫ ਤੋਂ ਮਿਲ ਜਾਵੇਗਾ ਹਮੇਸ਼ਾ ਦੇ ਲਈ ਛੁਟਕਾਰਾ। ਸਰਦੀਆਂ ਦੇ ਮੌਸਮ ਦੇ ਵਿੱਚ ਅਕਸਰ ਲੋਕ ਸਿਰ ਦੇ ਵਿੱਚ ਪਈ ਸਿੱਕਰੀ ਯਾਨੀ ਕਿ ਡੈਂਡਰਫ ਤੋਂ ਪਰੇਸ਼ਾਨ ਰਹਿੰਦੇ ਨੇ। ਜੇਕਰ ਤੁਸੀਂ ਵੀ ਡੈਂਡਰਫ ਤੋਂ ਪਰੇਸ਼ਾਨ ਹੋ ਤਾਂ ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਸਿਰਫ ਚਾਰ ਲੌਂਗ ਦੀ ਵਰਤੋਂ ਤੁਸੀਂ ਕਿਵੇਂ ਕਰਨੀ ਹੈਗੀ ਹੈ, ਉਹ ਤੁਹਾਨੂੰ ਇਸ ਵੀਡੀਓ ਵਿੱਚ ਦੱਸਿਆ ਜਾਵੇਗਾ ਕਿ ਚਾਰ ਲੌਂਗ ਦਾ ਇਸਤੇਮਾਲ ਕਰਕੇ ਤੁਸੀਂ ਆਪਣੇ ਸਿਰ ਦੇ ਵਿੱਚੋਂ ਹਮੇਸ਼ਾ ਦੇ ਲਈ ਡੈਂਡਰਫ ਤੋਂ ਛੁਟਕਾਰਾ ਪਾ ਸਕਦੇ ਹੋ। ਅਖੀਰ ਤੱਕ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਦਰਅਸਲ ਸਿੱਕਰੀ ਅੱਜ ਕੱਲ ਹਰ ਕਿਸੇ ਦੀ ਵੱਡੀ ਸਮੱਸਿਆ ਬਣ ਚੁੱਕਿਆ ਹੈਗਾ। ਡੈਂਡਰਫ ਜਿਹਨੂੰ ਕਿਹਾ ਜਾਂਦਾ ਹੈਗਾ, ਪਰੇਸ਼ਾਨ ਨੇ ਲੋਕ ਬਹੁਤ। ਵਾਲਾਂ ਦੀ ਸਤਹ ਦੇ ਉੱਤੇ ਰੂਸੀ ਹੋਵੇ ਜਾਂ ਫਿਰ ਹਰ ਵੇਲੇ ਸਿਰ ਖੁਜਲਾਉਣਾ ਪੈਂਦਾ ਹੈ, ਜੋ ਕਿ ਇੱਕ ਤਰ੍ਹਾਂ ਦਾ ਕਿਸੇ ਨੂੰ ਸ਼ਰਮ ਵਾਂਗੂ ਵੀ ਮਹਿਸੂਸ ਹੁੰਦਾ ਹੈ। ਤਾਂ ਦੱਸ ਦਈਏ ਕਿ ਸਕੈਲਪ ਦੇ ਬਿਲਡ ਅਪ ਜੰਮਣ ਦੇ ਨਾਲ ਸਿਰ ਗੰਦਾ ਨਜ਼ਰ ਆਉਂਦਾ ਹੈ ਅਤੇ ਹਲਕਾ ਜਿਹਾ ਵੀ ਹੱਥ ਲਗਾਉਣ ਦੇ ਨਾਲ ਇਹ ਡੈਂਡਰਫ ਝੜ ਕੇ ਡਿੱਗ ਜਾਂਦਾ ਹੈ, ਤੁਹਾਡੇ ਕੱਪੜਿਆਂ ਦੇ ਉੱਤੇ ਡਿੱਗ ਜਾਂਦਾ ਹੈ। ਤਾਂ ਜਿਸ ਕਰਕੇ ਅਕਸਰ ਹੀ ਦੂਜਿਆਂ ਦੇ ਸਾਹਮਣੇ ਵਿਅਕਤੀ ਨੂੰ ਸ਼ਰਮਿੰਦਗੀ ਦਾ ਜੋ ਕਿ ਪਾਤਰ ਬਣਨਾ ਪੈ ਜਾਂਦਾ ਹੈ। ਅਜਿਹੇ ਦੇ ਵਿੱਚ ਜੇ ਤੁਸੀਂ ਵੀ ਡੈਂਡਰਫ ਦੇ ਨਾਲ ਪਰੇਸ਼ਾਨ ਹੋ ਜਾਂ ਫਿਰ ਅਤੇ ਕੋਈ ਸ਼ੈਂਪੂ ਵਗੈਰਾ ਤੁਸੀਂ ਤੁਹਾਡੀ ਇਸ ਸਮੱਸਿਆ ਨੂੰ ਦੂਰ ਨਹੀਂ ਕਰ ਪਾ ਰਹੀ ਹੈ, ਤਾਂ ਇਹ ਤੁਹਾਡੇ ਲਈ ਵੀਡੀਓ ਬੇਹੱਦ ਖਾਸ ਹੋਣ ਵਾਲੀ ਹੈ। ਸਿਰਫ ਲੌਂਗ ਲੌਂਗ ਦਾ ਇਸਤੇਮਾਲ ਤੁਸੀਂ ਕਿਵੇਂ ਕਰਨਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਇਹ ਨੁਸਖਾ ਡੈਂਡਰਫ ਦਾ ਰਾਮਬਾਣ ਇਲਾਜ ਸਾਬਤ ਹੁੰਦਾ ਹੈ, ਤਾਂ ਇਹ ਵੀਡੀਓ ਤੁਸੀਂ ਅਖੀਰ ਤੱਕ ਜ਼ਰੂਰ ਦੇਖਿਓ। ਦੱਸ ਦਈਏ ਕਿ ਰੂਸੀ ਦੂਰ ਕਰਨ ਦੇ ਲਈ ਲੌਂਗ ਦਾ ਇਸਤੇਮਾਲ ਕਰਨਾ ਬਹੁਤ ਹੀ ਆਸਾਨ ਹੈ। ਤੁਰੰਤ ਤੁਹਾਨੂੰ ਸਿਰਫ ਚਾਰ ਤੋਂ ਪੰਜ ਲੌਂਗ ਦੇ ਟੁਕੜੇ ਲੈ ਕੇ ਇੱਕ ਕੱਪ ਪਾਣੀ ਦੇ ਵਿੱਚ ਪਾ ਕੇ ਉਬਾਲਣਾ ਹੈ। ਜਦੋਂ ਪਾਣੀ ਚੰਗੀ ਤਰ੍ਹਾਂ ਉਬਲ ਜਾਵੇ ਅਤੇ ਇਸ ਦਾ ਰੰਗ ਬਦਲ ਜਾਵੇ ਤਾਂ ਇਸ ਨੂੰ ਠੰਡਾ ਕਰਕੇ ਇਸ ਕਿਸੇ ਬੋਤਲ ਦੇ ਵਿੱਚ ਭਰ ਕੇ ਰੱਖ ਲਓ। ਹੁਣ ਇਸ ਤਿਆਰ ਕੀਤੇ ਲੌਂਗ ਦੇ ਪਾਣੀ ਨੂੰ ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਚੰਗੀ ਤਰ੍ਹਾਂ ਲਗਾਓ। ਇਸ ਨੂੰ ਅੱਧਾ ਘੰਟਾ ਸਿਰ ਦੇ ਉੱਤੇ ਲਗਾ ਕੇ ਰੱਖੋ, ਫਿਰ ਇਸ ਨੂੰ ਵਾਸ਼ ਕਰ ਲਓ, ਸਿਰ ਵਾਸ਼ ਕਰ ਲਓ ਜਾਂ ਫਿਰ ਇਹਨੂੰ ਧੋ ਲਓ। ਇਹ ਪਾਣੀ ਰੂਸੀ ਨੂੰ ਖਤਮ ਕਰਦਾ ਹੈ ਅਤੇ ਸਿਰ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਬੈਕਟੀਰੀਅਲ ਇਨਫੈਕਸ਼ਨ ਨਹੀਂ ਹੋਣ ਦਿੰਦਾ। ਲੌਂਗ ਦੇ ਪਾਣੀ ਨੂੰ ਸਿਰ ਧੋਣ ਤੋਂ ਬਾਅਦ ਲਿਵ ਇਨ ਟ੍ਰੀਟਮੈਂਟ ਵਾਂਗ ਹੀ ਵਰਤਿਆ ਜਾ ਸਕਦਾ ਹੈ। ਇਸ ਦੇ ਲਈ ਸਿਰ ਧੋਣ ਤੋਂ ਬਾਅਦ ਇਸ ਪਾਣੀ ਨੂੰ ਸਪਰੇਅ ਬੋਤਲ ਦੇ ਵਿੱਚ ਭਰ ਕੇ ਸਾਰੇ ਵਾਲਾਂ ਦੇ ਉੱਤੇ ਚੰਗੀ ਤਰ੍ਹਾਂ ਛਿੜਕ ਲਓ। ਇਸ ਨੂੰ ਤੁਸੀਂ ਸਾਰਾ ਦਿਨ ਲਗਾ ਕੇ ਵੀ ਰੱਖ ਸਕਦੇ ਹੋ। ਇਸ ਦਾ ਵਾਲਾਂ ਦੇ ਉੱਤੇ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ ਹੈ। ਤਾਂ ਦੱਸ ਦਈਏ ਕਿ ਵਾਲਾਂ ਦੇ ਉੱਤੇ ਲੌਂਗ ਅਤੇ ਸ਼ਹਿਦ ਦਾ ਪੇਸਟ ਲਗਾਇਆ ਜਾ ਸਕਦਾ ਹੈ। ਇਸ ਦੇ ਨਾਲ ਵੀ ਰੂਸੀ ਦੀ ਸਮੱਸਿਆ ਛੁਟਕਾਰਾ ਮਿਲ ਸਕਦਾ ਹੈ। ਤਿੰਨ ਤੋਂ ਚਾਰ ਲੌਂਗ ਦੇ ਟੁਕੜੇ ਪੀਸ ਲਓ ਅਤੇ ਉਸ ਦੇ ਵਿੱਚ ਇੱਕ ਚਮਚ ਸ਼ਹਿਦ ਅਤੇ ਇੱਕ ਚਮਚ ਓਲਿਵ ਆਇਲ ਜਾਂ ਫਿਰ ਨਾਰੀਅਲ ਦਾ ਤੇਲ ਮਿਲਾ ਲਓ ਤੇ ਇਸ ਮਿਸ਼ਰਣ ਨੂੰ ਵਾਲਾਂ ਦੀਆਂ ਜੜ੍ਹਾਂ ਦੇ ਉੱਤੇ ਵੀਹ ਤੋਂ ਤੀਹ ਮਿੰਟ ਯਾਨੀ ਕਿ ਅੱਧਾ ਘੰਟਾ ਤੁਸੀਂ ਰੱਖ ਸਕਦੇ ਹੋ ਤੇ ਫਿਰ ਇਸ ਨੂੰ ਧੋ ਲਓ। ਹਫ਼ਤੇ ਦੇ ਵਿੱਚ ਦੋ ਵਾਰ ਇਸਤੇਮਾਲ ਕਰਨ ਦੇ ਨਾਲ ਹੀ ਰੂਸੀ ਯਾਨੀ ਕਿ ਡੈਂਡਰਫ ਘਟਣ ਦੇ ਵਿੱਚ ਅਸਰ ਦਿਖੇਗਾ। ਤੇ ਲੌਂਗ ਦੇ ਵਿੱਚ ਦੱਸ ਦਈਏ ਕਿ ਐਂਟੀ ਫੰਗਲ ਗੁਣ ਮੌਜੂਦ ਹੁੰਦੇ ਨੇ, ਜਿਸ ਦੇ ਕਾਰਨ ਇਹ ਰੂਸੀ ਨੂੰ ਘਟਾਉਣ ਦੇ ਵਿੱਚ ਫਾਇਦੇਮੰਦ ਸਾਬਤ ਹੁੰਦਾ ਹੈ। ਲੌਂਗ ਦੇ ਵਿੱਚ ਪਾਇਆ ਜਾਣ ਵਾਲਾ ਦੱਸ ਦਈਏ ਕਿ ਯੂਜੀਨੋਲ ਐਂਟੀ ਜੋ ਕਿ ਇਨਫਲੇਮੇਟਰੀ ਗੁਣਾਂ ਦੇ ਨਾਲ ਭਰਪੂਰ ਹੁੰਦਾ ਹੈ, ਜੋ ਕਿ ਸਕੈਲਪ ਦੀ ਜਲਨ ਨੂੰ ਘਟਾਉਂਦਾ ਹੈ, ਖੁਜਲੀ ਨੂੰ ਦੂਰ ਕਰਦਾ ਹੈ ਅਤੇ ਫਲੇਕੀਨੈਸ ਜਾਂ ਕਿ ਝੜਦੀ ਰੂਸੀ ਨੂੰ ਕਾਬੂ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ। ਇਸ ਦੇ ਨਾਲ ਸਕੈਲਪ ਨੂੰ ਨੁਕਸਾਨਦਾਇਕ ਅਸਰ ਵੀ ਮਿਲਦਾ ਹੈ। ਲੌਂਗ ਦੇ ਵਿੱਚ ਦੱਸ ਦਈਏ ਕਿ ਬਹੁਤ ਸਾਰੇ ਗੁਣ ਮੌਜੂਦ ਹੁੰਦੇ ਨੇ ਤੇ ਖੂਨ ਦੇ ਭਾਵ ਨੂੰ ਵੀ ਬਿਹਤਰ ਬਣਾਉਣ ਦੇ ਵਿੱਚ ਵੀ ਮਦਦ ਕਰਦਾ ਹੈ। ਉਹ ਵੀ ਤੱਤ ਹੁੰਦੇ ਨੇ ਜੋ ਵਾਲਾਂ ਦੀਆਂ ਜੜ੍ਹਾਂ, ਹੇਅਰ ਜਿਹਨੂੰ ਕਹਿ ਦਿੰਦੇ ਵਾਲ ਝੜਦੇ ਨੇ, ਤਾਂ ਉਹਦੇ ਵਿੱਚ ਵੀ ਬਹੁਤ ਲਾਭਦਾਇਕ ਹੁੰਦਾ ਹੈ। ਉਹ ਤੁਹਾਡੇ ਵਾਲ ਝੜਨੇ ਵੀ ਖਤਮ ਕਰ ਸਕਦਾ ਹੈ। ਤਾਂ ਅਜਿਹੀ ਵੀਡੀਓ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਓ।